ਪੜ੍ਹਾਈ ਦੇ ਨਾਲ ਨਾਲ ਖੇਡਾਂ ਦਾ ਵੀ ਜੀਵਨ ਦੇ ਵਿੱਚ ਬੜਾ ਮਹੱਤਵਪੂਰਨ ਹੈ। ਖੇਡਾਂ ਦੇ ਮਾਧਿਅਮ ਰਾਹੀਂ ਵਿਅਕਤੀ ਦੇ ਜੀਵਨ ਦੇ ਵਿੱਚ ਸੰਸਕਾਰ ਆਉਂਦੇ ਨੇ। ਅੱਜ ਮਾਨਸਾ ਦੇ ਵਿੱਚ ਜਿਹੜਾ ਇੱਥੇ ਦਾ ਬੜਾ ਪ੍ਰਸਿੱਧ, ਔਰ ਇਕੱਲੇ ਮਾਨਸੇ ਦਾ ਹੀ ਨਹੀਂ, ਅੱਜ ਤਾਂ ਸਾਰੇ ਪੰਜਾਬ ਦੇ ਵਿੱਚ ਬੜਾ ਪ੍ਰਸਿੱਧ ਇਹ ਵਿਦਿਆਲਿਆ ਹੈ। ਜਿਸ ਤਰ੍ਹਾਂ ਪਰਿਆਵਰਨ ਦੀ ਰੱਖਿਆ ਦੇ ਬਾਰੇ ਵੀ ਚਰਚਾ ਹੋਈ ਹੈ, ਪਰਿਵਾਰਾਂ ਦੇ ਬਾਰੇ ਵੀ ਚਰਚਾ ਹੋਈ ਹੈ। ਸ.ਚੇਤਨ ਸਿੰਘ ਜੀ ਸਰਵਹਿੱਤਕਾਰੀ ਵਿੱਦਿਆ ਮੰਦਿਰ ਸਕੂਲ ਦੇ ਖੇਲ ਕੂਦ ਪ੍ਰਤੀਯੋਗਿਤਾ, ਜਿਹੜੀ ਕਿ ਹਰ ਸਾਲ ਇੱਥੇ ਮਨਾਈ ਜਾਂਦੀ ਹੈ।
ਅਤੇ ਇਸ ਤੋਂ ਇਲਾਵਾ ਜੋ ਇਸ ਸਕੂਲ ਦੇ ਬੱਚੇ ਨੈਸ਼ਨਲ ਲੈਵਲ ਤੇ ਜਾਂ ਸਟੇਟ ਲੈਵਲ ਤੇ ਪਹਿਲਾਂ ਹੀ ਜਿੱਤ ਕੇ ਆਏ ਸੀ, ਉਹਨਾਂ ਨੂੰ ਵੀ ਪ੍ਰਾਈਜ਼ ਦਿੱਤੇ ਗਏ। ਦੂਸਰੇ ਦਿਨ ਇਹ ਪ੍ਰਾਈਜ਼ ਡਿਸਟ੍ਰੀਬਿਊਸ਼ਨ ਜੋ ਸੈਰੀਮਨੀ ਹੋਈ ਅੱਜ, ਉਹਦੇ ਵਿੱਚ ਜੋ ਜੇਤੂ ਵਿਦਿਆਰਥੀ ਸੀ, ਉਹਨਾਂ ਨੂੰ ਇਨਾਮ ਦਿੱਤੇ ਗਏ।
ਉੱਥੇ ਹੀ ਭਾਰਤ ਸਰਕਾਰ ਵੱਲੋਂ ਬੜੇ ਉੱਚੇ ਢੰਗ ਦੇ ਨਾਲ ਇਹ ਯੋਜਨਾ ਬਣਾ ਕੇ ਜਿਹੜੇ ਆ ਚੰਗੇ ਸਕੂਲ, ਚੰਗੇ ਕਾਲਜ, ਯੂਨੀਵਰਸਿਟੀ ਐਂਡ ਪ੍ਰੋਫੈਸ਼ਨਲ ਕਾਲਜਾਂ ਦਾ ਨਿਰੰਤਰ ਜਿਹੜਾ ਵਾ ਉਹ ਨਿਰਮਾਣ ਕਰ ਰਹੀ ਹੈ।
ਹਰ ਸਾਲ ਦੀ ਤਰ੍ਹਾਂ ਇਹ ਜਿਹੜੀ ਇਹ ਸਪੋਰਟਸ ਮੀਟ ਜਿਹੜੀ ਸਕੂਲ ਵਿੱਚ ਕਰਵਾਈ ਜਾਂਦੀ ਹੈ, ਉਹ ਬੱਚਿਆਂ ਨੂੰ ਮੋਟੀਵੇਸ਼ਨ ਵਾਸਤੇ ਹੀ ਕਰਾਈ ਜਾਂਦੀ ਹੈ ਕਿ ਉਹਨਾਂ ਦੇ ਸਰੀਰ ਵਿੱਚ ਫਿਟਨੈਸ ਰਹੇ ਤੇ
ਅਸੀਂ ਆਪਣੇ ਬੱਚਿਆਂ ਨੂੰ ਸਿਰਫ ਐਜੂਕੇਸ਼ਨ ਹੀ ਨਹੀਂ ਦੇਣੀ, ਜਦ ਕਿ ਇਹਦੇ ਨਾਲ ਨਾਲ ਅਸੀਂ ਉਹਨਾਂ ਨੂੰ ਜਿਹੜਾ ਸਾਡਾ ਅੱਜ ਜਿਹੜਾ ਵਰਤਮਾਨ ਆ ਜਾਂ ਆਉਣ ਵਾਲਾ ਭਵਿੱਖ ਆ, ਜਿਹੜੀਆਂ ਉਹਨਾਂ ਚੁਣੌਤੀਆਂ ਹੈਗੀਆਂ ਵਾ ਦੇਸ਼ ਪ੍ਰਤੀ, ਉਹਦੇ ਵਾਸਤੇ ਵੀ ਅਸੀਂ ਜਾਗਰੂਕ ਕਰਨਾ ਅਤੇ
ਮੈਂ ਰਾਮ ਗੋਪਾਲ, ਧਰਮ ਜਾਗਰਣ ਪ੍ਰਮੁੱਖ ਪੰਜਾਬ। ਅੱਜ ਮਾਨਸਾ ਦੇ ਵਿੱਚ ਜਿਹੜਾ ਇੱਥੇ ਦਾ ਬੜਾ ਪ੍ਰਸਿੱਧ ਔਰ ਇਕੱਲੇ ਮਾਨਸੇ ਦਾ ਹੀ ਨਹੀਂ, ਅੱਜ ਤਾਂ ਸਾਰੇ ਪੰਜਾਬ ਦੇ ਵਿੱਚ ਬੜਾ ਪ੍ਰਸਿੱਧ ਇਹ ਵਿਦਿਆਲਿਆ ਸਰਦਾਰ ਚੇਤਨ ਸਿੰਘ ਜੀ ਸਰਵਹਿੱਤਕਾਰੀ ਵਿੱਦਿਆ ਮੰਦਿਰ ਸਕੂਲ ਦੇ ਖੇਲ ਕੂਦ ਪ੍ਰਤੀਯੋਗਿਤਾ, ਜਿਹੜੀ ਕਿ ਹਰ ਸਾਲ ਇੱਥੇ ਮਨਾਈ ਜਾਂਦੀ ਹੈ, ਉਸ ਦੇ ਪੁਰਸਕਾਰ ਵਿਤਰਨ ਕਾਰਜਕ੍ਰਮ ਦੇ ਵਿੱਚ ਆਉਣ ਦਾ ਸੁਭਾਗਯ ਪ੍ਰਾਪਤ ਹੋਇਆ ਤੇ ਇਸ ਦੇ ਲਈ ਮੈਂ ਸਕੂਲ ਦੀ ਮੈਨੇਜਿੰਗ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਸ ਮੌਕੇ ਮੈਨੂੰ ਯਾਦ ਕੀਤਾ। ਵਿੱਦਿਆ ਭਾਰਤੀ ਵੱਲੋਂ ਸਾਰੇ ਦੇਸ਼ ਭਰ ਦੇ ਵਿੱਚ ਲਗਭਗ 25,000 ਤੋਂ ਵੱਧ ਵਿਦਿਆਲਿਆ ਚਲਾਏ ਜਾ ਰਹੇ ਨੇ। ਪੜ੍ਹਾਈ ਦੇ ਨਾਲ ਨਾਲ ਖੇਡਾਂ ਦਾ ਵੀ ਜੀਵਨ ਦੇ ਵਿੱਚ ਬੜਾ ਮਹੱਤਵਪੂਰਨ ਹੈ। ਖੇਡਾਂ ਦੇ ਮਾਧਿਅਮ ਰਾਹੀਂ ਵਿਅਕਤੀ ਦੇ ਜੀਵਨ ਦੇ ਵਿੱਚ ਸੰਸਕਾਰ ਆਉਂਦੇ ਨੇ, ਜਿਨ੍ਹਾਂ ਸੰਸਕਾਰਾਂ ਕਰਕੇ ਉਸ ਦਾ ਜੀਵਨ ਵਧੀਆ ਚੱਲਦਾ ਹੈ ਤੇ ਨਾਲੇ ਉਹ ਦੇਸ਼ ਔਰ ਸਮਾਜ ਨੂੰ ਵੀ ਬਹੁਤ ਕੁਝ ਦੇ ਜਾਂਦਾ ਹੈ। ਮੈਨੂੰ ਲੱਗਦਾ ਹੈ ਕਿ ਅੱਜ ਪੰਜਾਬ ਦੇ ਵਿੱਚ ਜੋ ਵੀ ਸਮੱਸਿਆਵਾਂ ਨੇ, ਉਹਨਾਂ ਸਾਰੀ ਸਮੱਸਿਆਵਾਂ ਦੀ ਵੀ ਚਰਚਾ ਇੱਥੇ ਹੋਈ ਹੈ। ਜਿਸ ਤਰ੍ਹਾਂ ਪਰਿਆਵਰਨ ਦੀ ਰੱਖਿਆ ਦੇ ਬਾਰੇ ਵੀ ਚਰਚਾ ਹੋਈ ਹੈ, ਪਰਿਵਾਰਾਂ ਦੇ ਬਾਰੇ ਵੀ ਚਰਚਾ ਹੋਈ ਹੈ ਔਰ ਜਿਸ ਤਰ੍ਹਾਂ ਅੱਜ ਇੱਥੇ ਦੀ ਮੈਨੇਜਮੈਂਟ ਕਮੇਟੀ ਨੇ, ਵਿਦਿਆਰਥੀਆਂ ਨੇ ਔਰ ਉਹਨਾਂ ਦੇ ਮਾਤਾ ਪਿਤਾ ਨੇ ਸੰਕਲਪ ਲਿਆ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਜਾ ਕੇ ਜਿੱਥੇ ਪਰਿਆਵਰਨ ਦੀ ਰੱਖਿਆ ਲਈ ਵ੍ਰਿਕਸ਼ ਲਗਾਵਾਂਗੇ, ਪਾਣੀ ਦੀ ਬਚਤ ਕਰਾਂਗੇ, ਵੈਸੇ ਹੀ ਛੂਆਛਾਤ, ਜਾਤ ਪਾਤ ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਵੀ ਆਪਣੇ ਪਰਿਵਾਰ, ਪਿੰਡ ਦੇ ਵਿੱਚ ਸਾਰਿਆਂ ਦਾ ਸਨਮਾਨ ਕਰਨਾ ਔਰ ਜਿਹੜੀ ਇੱਕ ਨਿਰਾਸ਼ਾ ਦੀ ਭਾਵਨਾ ਸਮਾਜ ਦੇ ਵਿੱਚ ਫੈਲ ਰਹੀ ਹੈ, ਉਸ ਤੋਂ ਦੂਰ ਕਰਕੇ ਉਤਸ਼ਾਹ ਦਾ ਵਾਤਾਵਰਣ ਆਪਣੇ ਪਿੰਡ ਦੇ ਵਿੱਚ ਬਣੇ, ਇਸ ਦੇ ਲਈ ਵੀ ਸਾਰਿਆਂ ਨੇ ਸੰਕਲਪ ਲਿਆ। ਅੱਜ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੇ ਬਲੀਦਾਨ ਦਿਹਾੜੇ ਨੂੰ 350 ਸਾਲ ਪੂਰੇ ਹੋ ਰਹੇ ਨੇ, ਅੱਜ ਇਸ ਮੌਕੇ ਤੇ ਉਹਨਾਂ ਨੂੰ ਵੀ ਯਾਦ ਕੀਤਾ ਗਿਆ। ਤਾਂ ਮੈਂ ਫਿਰ ਇੱਕ ਵਾਰੀ ਵਿੱਦਿਆ ਭਾਰਤੀ ਦੇ ਇਸ ਵਿਦਿਆਲਿਆ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਇਹ ਵਿਦਿਆਲਿਆ ਸਿਰਫ ਸਿੱਖਿਆ ਹੀ ਨਹੀਂ, ਸਿਰਫ ਕੈਰੀਅਰ ਹੀ ਨਹੀਂ, ਕਰੈਕਟਰ ਨਿਰਮਾਣ ਦੀ ਪ੍ਰਕਿਰਿਆ ਨੂੰ ਵੀ ਅੱਗੇ ਵਧਾ ਰਿਹਾ। ਅੱਛੇ ਚਰਿੱਤਰਵਾਨ ਲੋਕ ਹੀ ਅੱਛੇ ਸਮਾਜ ਦਾ ਨਿਰਮਾਣ ਕਰਦੇ ਆ। ਮੈਨੂੰ ਲੱਗਦਾ ਹੈ ਕਿ ਵਿੱਦਿਆ ਭਾਰਤੀ ਆਪਣੇ ਇਸ ਉਦੇਸ਼ ਦੇ ਸਫਲ ਰਹੀ ਹੈ ਔਰ ਇਸ ਸਾਰੇ ਕਾਰਜਕ੍ਰਮ ਦੇ ਲਈ ਇੱਥੇ ਦੇ ਪ੍ਰਬੰਧਕਾਂ ਦਾ, ਵਿਦਿਆਰਥੀਆਂ ਦਾ, ਮੈਨੇਜਮੈਂਟ ਕਮੇਟੀ ਦਾ ਔਰ ਸਾਰੇ ਖਾਸ ਤੌਰ ਤੇ ਜਿਹੜੇ ਮਾਤਾ ਪਿਤਾ ਇੰਨੀ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਅੱਜ ਆਏ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਔਰ ਆਸ਼ਾ ਕਰਦਾ ਹਾਂ ਕਿ ਉਹਨਾਂ ਦਾ ਸਹਿਯੋਗ ਹਮੇਸ਼ਾ ਇਸ ਵਿਦਿਆਲਿਆ ਨੂੰ ਇਸੇ ਤਰ੍ਹਾਂ ਮਿਲਦਾ ਰਹੇਗਾ। ਸ਼ੁਕਰੀਆ, ਧੰਨਵਾਦ ਜੀ।
ਮੈਂ ਡਾਕਟਰ ਬਲਦੇਵ ਰਾਜ, ਪ੍ਰੈਜ਼ੀਡੈਂਟ, ਸਰਦਾਰ ਚੇਤਨ ਸਿੰਘ ਸਰਵਹਿੱਤਕਾਰੀ ਵਿੱਦਿਆ ਮੰਦਰ ਮਾਨਸਾ। ਅੱਜ ਸਰਦਾਰ ਚੇਤਨ ਸਿੰਘ ਜੀ ਦੇ 110ਵੇਂ ਜਨਮ ਦਿਨ ਦਿਹਾੜੇ ਤੇ ਇਹ Sports Meet ਤੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਜੋ ਸਮਾਰੋਹ ਕਰਵਾਇਆ ਗਿਆ, ਉਸ ਵਿੱਚ ਵੱਖ-ਵੱਖ ਘੱਟ ਤੋਂ ਘੱਟ ਸਾਰੇ ਸਕੂਲ ਦੇ ਬੱਚਿਆਂ ਨੇ ਸਪੋਰਟਸ ਦੇ ਵਿੱਚ ਭਾਗ ਲਿਆ ਤੇ ਉਸ ਤੋਂ ਬਾਅਦ ਦੂਸਰੇ ਦਿਨ ਇਹ ਪ੍ਰਾਈਜ਼ ਡਿਸਟ੍ਰੀਬਿਊਸ਼ਨ ਜੋ ਸੈਰੀਮਨੀ ਹੋਈ ਅੱਜ, ਉਹਦੇ ਵਿੱਚ ਜੋ ਜੇਤੂ ਵਿਦਿਆਰਥੀ ਸੀ ਉਹਨਾਂ ਨੂੰ ਇਨਾਮ ਦਿੱਤੇ ਗਏ ਅਤੇ ਇਸ ਤੋਂ ਇਲਾਵਾ ਜੋ ਇਸ ਸਕੂਲ ਦੇ ਬੱਚੇ ਨੈਸ਼ਨਲ ਲੈਵਲ ਤੇ ਜਾਂ ਸਟੇਟ ਲੈਵਲ ਤੇ ਪਹਿਲਾਂ ਹੀ ਜਿੱਤ ਕੇ ਆਏ ਸੀ, ਉਹਨਾਂ ਨੂੰ ਵੀ ਪ੍ਰਾਈਜ਼ ਦਿੱਤੇ ਗਏ। ਧੰਨਵਾਦ।
ਬੱਚਿਆਂ ਨੂੰ ਕੀ ਸੁਨੇਹਾ ਦਵੋਗੇ ਸਰ, ਕਿਉਂਕਿ ਜਿਹੜੇ ਬੱਚੇ ਮੋਟੀਵੇਟ ਹੋ ਰਹੇ ਨੇ ਜਾਂ ਕਿਤੇ ਨਾ ਕਿਤੇ ਡੀਮੋਟੀਵੇਟ ਨੇ, ਘਰਾਂ ਦੇ ਵਿੱਚ ਬੈਠੇ ਰਹਿੰਦੇ ਨੇ ਜਾਂ ਸੋਚਦੇ ਨੇ ਵੀ ਅਸੀਂ ਇਹ ਕਰ ਸਕਦੇ ਹਾਂ ਪਰ ਇੱਛਾ ਨਹੀਂ ਬਣਦੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਰ ਸਾਲ ਦੀ ਤਰ੍ਹਾਂ ਇਹ ਜਿਹੜੀ ਇਹ Sports Meet ਜਿਹੜੀ ਸਕੂਲ ਵਿੱਚ ਕਰਵਾਈ ਜਾਂਦੀ ਹੈ, ਉਹ ਬੱਚਿਆਂ ਨੂੰ ਮੋਟੀਵੇਸ਼ਨ ਵਾਸਤੇ ਹੀ ਕਰਾਈ ਜਾਂਦੀ ਹੈ ਕਿ ਉਹਨਾਂ ਦੇ ਸਰੀਰ ਵਿੱਚ ਫਿਟਨੈਸ ਰਹੇ ਤੇ ਉਹ ਲਗਾਤਾਰ ਆਪਣੀ ਪੜ੍ਹਾਈ ਦੇ ਵਿੱਚ ਅਗਰਸਰ ਰਹਿਣ, ਕਿਉਂਕਿ ਜੇ ਬੱਚਿਆਂ ਦੇ ਸਰੀਰ ਖਾਣ ਪਾਣ ਫਿੱਟ ਹੋਊਗਾ ਤਾਂ ਹੀ ਉਹ ਅੱਗੇ ਆਪਣੀ ਪੜ੍ਹਾਈ ਵਧੀਆ ਤਰੀਕੇ ਨਾਲ ਕਰਨ।
ਡਾਕਟਰ ਨਿਰਮਲ ਸਿੰਘ ਅੱਜ ਇੱਥੇ ਐਨੂਅਲ ਫੰਕਸ਼ਨ ਸੀਗਾ, ਉਹ ਅਟੈਂਡ ਕਰਨ ਆਇਆ ਐਂਡ ਜਿਹਦੇ ਵਿੱਚ ਮੈਂ ਬੱਚਿਆਂ ਦਾ ਉਤਸ਼ਾਹ ਵੇਖ ਕੇ ਬੜਾ ਪ੍ਰਸੰਨ ਹੋਇਆ ਕਿ ਬੱਚਿਆਂ 'ਚ ਕਿੰਨਾ ਉਤਸ਼ਾਹ ਵਾ, ਕਿੰਨਾ ਉਹਨਾਂ ਸਟੇਜ ਦੇ ਉੱਤੇ ਵਧੀਆ ਪਰਫਾਰਮੈਂਸ ਕੀਤੀ ਹੈ।
ਇਹਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਕਿ ਹਰੇਕ ਹੀ ਮਾਤਾ ਪਿਤਾ ਦਾ ਇੱਕ ਸੁਪਨਾ ਹੁੰਦਾ ਕਿ ਸਾਡੇ ਬੱਚੇ ਜਿਹੜੇ ਆ ਅੱਛੇ ਪੜ੍ਹਨ, ਅੱਛੇ ਲਿਖਣ ਤੇ ਆਪਣਾ ਨਾਮ ਕਮਾਉਣ, ਚੰਗੇ ਰੋਜ਼ਗਾਰ ਤੇ ਲੱਗਣ, ਸਾਡਾ ਨਾਮ ਰੋਸ਼ਨ ਕਰਨ ਤੇ ਸਾਡੇ ਸਮੁੱਚੇ ਦੇਸ਼ ਦਾ ਨਾਮ ਰੋਸ਼ਨ ਕਰਨ। ਉੱਥੇ ਹੀ ਭਾਰਤ ਸਰਕਾਰ ਵੱਲੋਂ ਬੜੇ ਉੱਚੇ ਢੰਗ ਦੇ ਨਾਲ ਇਹ ਯੋਜਨਾ ਬਣਾ ਕੇ ਜਿਹੜੇ ਆ ਚੰਗੇ ਸਕੂਲ, ਚੰਗੇ ਕਾਲਜ, ਯੂਨੀਵਰਸਿਟੀ ਐਂਡ ਪ੍ਰੋਫੈਸ਼ਨਲ ਕਾਲਜਾਂ ਦਾ ਨਿਰੰਤਰ ਜਿਹੜਾ ਵਾ ਉਹ ਨਿਰਮਾਣ ਕਰ ਰਹੀ ਆ। ਅਸੀਂ ਆਪਣੇ ਬੱਚਿਆਂ ਨੂੰ ਸਿਰਫ ਐਜੂਕੇਸ਼ਨ ਹੀ ਨਹੀਂ ਦੇਣੀ, ਜਦ ਕਿ ਇਹਦੇ ਨਾਲ ਨਾਲ ਅਸੀਂ ਉਹਨਾਂ ਨੂੰ ਜਿਹੜਾ ਸਾਡਾ ਅੱਜ ਜਿਹੜਾ ਵਰਤਮਾਨ ਆ ਜਾਂ ਆਉਣ ਵਾਲਾ ਭਵਿੱਖ ਆ, ਜਿਹੜੀਆਂ ਉਹਨਾਂ ਚੁਣੌਤੀਆਂ ਹੈਗੀਆਂ ਵਾ ਦੇਸ਼ ਪ੍ਰਤੀ, ਉਹਦੇ ਵਾਸਤੇ ਵੀ ਅਸੀਂ ਜਾਗਰੂਕ ਕਰਨਾ ਅਤੇ ਉਹਨਾਂ ਨੂੰ ਇੱਕ ਮੁਕੰਮਲ ਇਨਸਾਨ ਬਣਾ ਕੇ ਜਿਹੜਾ ਹੈਗਾ ਸਕੂਲਾਂ ਦੇ ਵਿੱਚੋਂ ਕੱਢਣਾ ਹੈ। ਮੈਂ ਇਹਦੇ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਮੇਰੇ ਗਰੀਬ ਪਰਿਵਾਰ ਦੇ ਬੱਚੇ, ਮੱਧਮ ਪਰਿਵਾਰ ਦੇ ਬੱਚੇ, ਉਹਨਾਂ ਦਾ ਵੀ ਇੱਕ ਸੁਪਨਾ ਹੁੰਦਾ ਹੈ ਕਿ ਉਹ ਵੀ ਡਾਕਟਰਸ ਬਣਨ, ਇੰਜੀਨੀਅਰਸ ਬਣਨ, ਇਹਦੇ ਨਾਲ ਉਹ ਐਡਵੋਕੇਟ ਬਣ ਕੇ ਸਰਵ ਉੱਚ ਅਦਾਲਤਾਂ ਦੇ ਵਿੱਚ ਮੁਕੱਦਮੇ ਲੜਨ, ਇਹਦੇ ਨਾਲ ਸਾਇੰਟਿਸਟ ਬਣਨ ਜਾਂ ਉਹ ਜਿਹੜੇ ਹੈਗੇ ਆ ਕੋਈ ਵਧੀਆ ਐਡਮਿਨਿਸਟ੍ਰੇਟਰ ਬਣਨ, ਅਫੀਸ਼ੀਅਲਸ ਬਣਨ। ਪਰ ਕੀ ਉਹਨਾਂ ਦਾ ਇਹ ਸੁਪਨਾ ਅਧੂਰਾ ਕਿਉਂ ਰਹਿ ਜਾਂਦਾ ਹੈ? ਕਿਉਂਕਿ ਉੱਚ ਕੋਟੀ ਦੇ ਜਿਹੜੇ ਸਕੂਲ ਆ, ਉੱਥੇ ਫੀਸਾਂ ਜ਼ਿਆਦੀਆਂ ਨੇ, ਤਾਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਵਾ ਉਹ ਵਿਚਾਰੇ ਜਿਹੜੇ ਹੈਗੇ ਆ ਪੇਰੈਂਟਸ, ਕਿਸੇ ਨਾ ਕਿਸੇ ਗੱਲੋਂ ਬੱਚੇ ਜਿਹੜੇ ਆ ਉਹ ਵਾਂਝੇ ਰਹਿ ਜਾਂਦੇ ਆ। ਜਿੱਥੇ ਕਿ ਮੈਂ ਵਧਾਈ ਦਿੰਦਾ ਇਸ ਸਕੂਲ ਨੂੰ ਕਿ ਉਸੇ ਹੀ ਤਰਜ਼ ਦੇ ਉੱਤੇ ਅੱਜ ਮੈਂ ਵੇਖ ਰਿਹਾ ਸੀਗਾ ਕਿ ਇਸ ਤਰ੍ਹਾਂ ਬੱਚੇ, ਜਿਵੇਂ ਕਿ ਵਧੀਆ ਕਨਵੈਂਟ ਸਕੂਲ ਦੇ ਬੱਚੇ ਪਰਫਾਰਮ ਕਰਦੇ ਆ, ਇਨ ਅ ਸਿਮਿਲਰ ਵੇ ਅੱਜ ਇੱਥੇ ਵੀ ਜਿਹੜੀ ਹੈ ਉਹ ਪਰਫਾਰਮੈਂਸ ਵੇਖਣ ਨੂੰ ਮਿਲੀ ਹੈ। ਇਹਦੇ ਵਿੱਚ ਸਾਡੀ ਭਾਰਤ ਸਰਕਾਰ ਵੱਲੋਂ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਬਣਾਈ ਆ, ਉਹਦੇ ਤਹਿਤ ਜਿਹੜੇ ਸੁਪਨੇ ਗਰੀਬਾਂ ਦੇ ਨੇ, ਜਿਹੜੇ ਮੱਧਮ ਪਰਿਵਾਰ ਦੇ ਨੇ, ਉਹ ਸੁਪਨੇ ਜਿਹੜੇ ਸਾਕਾਰ ਹੋਣਗੇ, ਕਿਉਂਕਿ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿਹੜੀ ਉਹ ਸੁਵਿਧਾ ਲੈ ਕੇ ਆਏ ਆ, ਉਹਦੇ ਵਿੱਚ ਜਿੰਨੀ ਸਾਡੀ ਮਾਤਰ ਭਾਸ਼ਾ ਨੇ, ਉਹਦੇ ਵਿੱਚ ਸਾਰਾ ਸਿਲੇਬਸ ਕਰਨ ਜਾ ਰਹੇ ਆ, ਜਿਹਦੇ ਤਹਿਤ ਅੱਜ ਗਰੀਬ ਦਾ ਬੱਚਾ, ਮੱਧਮ ਪਰਿਵਾਰ ਦਾ ਬੱਚਾ ਡਾਕਟਰ ਵੀ ਬਣੇਗਾ, ਇੰਜੀਨੀਅਰ ਵੀ ਬਣੇਗਾ, ਸਾਇੰਟਿਸਟ ਵੀ ਬਣੂਗਾ ਤੇ ਹੋਰ ਜੋ ਮਨ ਦੇ ਵਿੱਚ ਚਾਹੁੰਦਾ, ਕੋਈ ਚੰਗਾ ਬਿਜ਼ਨਸਮੈਨ ਬਣਨਾ, ਉਹ ਵੀ ਬਣੂਗਾ। ਜੇ ਮੈਂ ਥੋੜ੍ਹਾ ਜਿਹਾ ਇਹਦੀ ਵਿਸਤਾਰ ਦੇ ਨਾਲ ਦੱਸਾਂ ਕਿ ਨਿਊ ਐਜੂਕੇਸ਼ਨ ਪਾਲਿਸੀ ਹੈ ਕੀ ਆ, ਉਹ ਜਿਹੜੀ ਐਜੂਕੇਸ਼ਨ ਪਾਲਿਸੀ ਆ, ਉਹ ਨਵੇਂ ਸਾਡੇ ਆਧੁਨਿਕ ਯੁੱਗ ਦੇ ਹਿਸਾਬ ਦੇ ਨਾਲ ਜਿਹੜੀ ਆ ਵਰਲਡ ਕਲਾਸ ਨੂੰ ਮੀਟ ਕਰਦਿਆਂ ਹੋਇਆਂ ਬਣਾਈ ਗਈ ਆ ਤੇ ਉਹਦੇ ਜਿਹੜੇ ਅੱਛੇ ਪਰਿਣਾਮ ਆ ਪੂਰੇ ਭਾਰਤ ਦੇ ਵਿੱਚ ਸਾਨੂੰ ਦਿਖਣ ਵੀ ਲੱਗ ਪਏ ਨੇ। ਇਹਦੇ ਨਾਲ ਜਿਹੜਾ ਤੁਹਾਡਾ ਸਿਸਟਮ ਬਣਿਆ ਹੈਗਾ, ਜਿਹੜਾ ਆਪਣੇ ਲਰਨਿੰਗ ਸਿਸਟਮ ਆ, ਜਿਹਦੇ ਵਿੱਚ ਲਰਨਿੰਗ ਕੋਰਸਸ ਆ, ਉਹਦੇ ਵਿੱਚ ਟੀਚਿੰਗ ਲਰਨਿੰਗ ਆਸਪੈਕਟ ਨੂੰ ਵੇਖਦਿਆਂ ਹੋਇਆਂ ਫਸਟ ਕਲਾਸ ਤੋਂ ਲਾ ਕੇ 7th class ਤੱਕ ਜਿਹੜੀਆਂ ਵਾ ਉਹ ਕਿਤਾਬਾਂ ਮੁਕੰਮਲ ਵੀ ਕਰ ਲਈਆਂ ਗਈਆਂ ਨੇ। ਇਹਦੇ ਨਾਲ ਜਿਹੜਾ ਤੁਹਾਡਾ One Nation and One Digital Education ਦਾ ਜਿਹੜਾ ਹੈਗਾ ਫਰਮਾਨ ਆ, ਜਿਹਦੇ ਤਹਿਤ ਪ੍ਰਧਾਨ ਮੰਤਰੀ ਈ ਯੋਜਨਾ ਜਿਹੜੀ ਸ਼ੁਰੂ ਕੀਤੀ ਆ, ਉਹਦੇ ਮੁਤਾਬਕ ਜਿਹੜਾ ਵਾ ਸਾਰਿਆਂ ਨੂੰ ਜਿਹੜਾ ਵਾ ਉਹ ਸੁਵਿਧਾ ਮਿਲੇਗੀ। ਇਹਦੇ ਵਿੱਚ CBSE ਜਿਹੜੀ ਹੈਗੀ ਆ, ਬੜਾ ਅੱਛਾ ਭੂਮਿਕਾ ਨਿਭਾ ਰਹੀ ਆ। ਉਹਦਾ ਜਿਹੜਾ ਪਸਾਰ ਆ, ਉਹ ਚਾਰੇ ਬੰਨੇ ਵੱਧ ਰਿਹਾ ਹੈਗਾ। ਉਹਦੇ ਨਿਰਮਾਣ ਜਿਹੜਾ ਹੈਗਾ ਉਹਦੀ ਬਿਲਡਿੰਗ ਦਾ ਵੀ ਨਵਾਂ ਦਿੱਲੀ ਦੇ ਵਿੱਚ ਕਰ ਦਿੱਤਾ ਤੇ ਚਾਰੇ ਬੰਨੇ ਉਹ ਆਪਣੇ ਪੈਰ ਪਸਾਰ ਕੇ ਜਿਹੜਾ ਵਾ ਇਹ ਮੁਕੰਮਲ ਕੰਮ ਨੂੰ ਜਿਹੜਾ ਕਰਨ ਦੇ ਵਿੱਚ ਲੱਗੀ ਹੋਈ ਆ। ਇਹਦੇ ਨਾਲ ਜਿਹੜਾ ਤੁਹਾਡਾ ਹੈਗਾ ਵਾ ਐਜੂਕੇਸ਼ਨ ਸਿਸਟਮ ਆ, ਉਹਨੂੰ ਇੰਨਾ ਕੁ ਸੌਖਾ ਬਣਾ ਦੇਣਗੇ ਕਿ ਹਰ ਇੱਕ ਬੰਦਾ ਇਹਦੇ ਵਾਸਤੇ ਅਪਰੋਚੇਬਲ ਹੋ ਜਾਊਗਾ। ਇਹਦੇ ਨਾਲ ਮੈਂ ਇੱਕ ਹੋਰ ਵੀ ਚੀਜ਼ ਦੱਸਣਾ ਚਾਹੁੰਦਾ ਵਾਂ ਕਿ ਅੱਜ ਜਿਵੇਂ ਆਪਾਂ ਚਾਹੁੰਦੇ ਆ ਕਿ ਸਾਡੇ ਬੱਚੇ ਨੂੰ ਸਕੂਲ ਦੇ ਵਿੱਚੋਂ, ਕਾਲਜ ਚੋਂ ਨਿਕਲਦਿਆਂ ਹੀ ਸਾਨੂੰ ਜਿਹੜੀ ਸਰਕਾਰੀ ਨੌਕਰੀ ਮਿਲ ਜੇ, ਉਹ ਅਸੰਭਵ ਨਹੀਂ ਹੈਗੀ। ਕਿਉਂ ਅਸੰਭਵ ਨਹੀਂ ਗਾ? ਕਿਉਂਕਿ ਲਿਮਟਿਡ ਜਿਹੜੇ ਹੈਗੇ ਆ ਉਹ ਪੋਸਟਾਂ ਹੈਗੀਆਂ ਵਾ। ਹੁਣ ਫੋਰ ਐਗਜ਼ਾਮਪਲ, ਜਿਹੜਾ ਤੁਹਾਡਾ ਡਿਪਟੀ ਕਮਿਸ਼ਨਰ ਦਾ ਆਫਿਸ ਆ, SDM ਦਾ ਆਫਿਸ ਆ, ਤੁਹਾਡੇ SSP ਦਾ ਆਫਿਸ ਆ, BDO ਦਾ ਆਫਿਸ ਆ, EO ਦਾ ਆਫਿਸ ਆ, ਜਾਂ ਕੋਈ ਜਿਹੜੇ ਤੁਹਾਡੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ, ਹੋਰ ਗਵਰਨਮੈਂਟ ਦੇ ਇੰਸਟੀਟਿਊਸ਼ਨਸ ਨੇ, ਉਹਨਾਂ ਵਿੱਚ ਹਮੇਸ਼ਾ ਲਿਮਟਿਡ ਜਿਹੜੀਆਂ ਪੋਸਟਾਂ ਹੁੰਦੀਆਂ। ਜਦੋਂ ਕੋਈ ਕਰਮਚਾਰੀ ਜਾਂ ਅਧਿਕਾਰੀ ਰਿਟਾਇਰ ਹੋ ਕੇ ਜਾਂਦਾ ਤੇ ਉਹਦੇ ਤੋਂ ਬਾਅਦ ਉਹੀ ਪੋਸਟਾਂ ਜਿਹੜੀਆਂ ਉਹ ਪਬਲਿਸ਼ ਕੀਤੀਆਂ ਜਾਂਦੀਆਂ ਤੇ ਉਹਦੇ ਅਗੇਂਸਟ, ਕਿਉਂਕਿ ਸਾਡੀ ਯੰਗ ਪਾਪੂਲੇਸ਼ਨ ਜਿਹੜੀ ਆ ਉਹ ਵਰਲਡ ਦੇ ਵਿੱਚੋਂ ਸਭ ਨਾਲੋਂ ਜ਼ਿਆਦਾ ਆ, ਉੱਥੇ ਬੱਚੇ ਅਪਲਾਈ ਕਰਦੇ ਆ, ਕੁਝ ਕਾਬਲ ਬੱਚੇ ਜਿਹੜੇ ਆ ਉਹ ਪੋਸਟਾਂ ਲੈਣ ਵਿੱਚ ਯੋਗ ਹੋ ਜਾਂਦੇ ਆ ਤੇ ਬਾਕੀ ਰਹਿ ਜਾਂਦੇ ਆ। ਇਸ ਚੀਜ਼ ਨੂੰ ਵੇਖਦਿਆਂ ਹੋਇਆਂ ਜਿਹੜਾ ਤੁਹਾਡਾ ਆਰਟੀਫੀਸ਼ੀਅਲ ਹੁਣ ਸਿਸਟਮ, ਆਰਟੀਫੀਸ਼ੀਅਲ ਇੰਟੈਲੀਜੈਂਸੀ ਨੂੰ ਅਗਾਂਹ ਵੇਖਦਿਆਂ ਹੋਇਆਂ ਜਿਹੜੀਆਂ ITIs ਨੇ ਉਹਨਾਂ ਦਾ ਪਸਾਰ ਜਿਹੜਾ ਵਾ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਆ ਪਿੱਛੇ ਜਿਹੇ ਇਹਦੇ ਉੱਤੇ ਬਹੁਤ ਵੱਡਾ ਸੈਮੀਨਾਰ ਕਰਵਾਇਆ ਕਿ ਦੇਸ਼ ਭਰ ਦੇ ਵਿੱਚ ਜਿਹੜੀਆਂ ਵਾ ਵੱਧ ਤੋਂ ਵੱਧ ITI ਹੋਣ। ਉਹਦੇ ਤਹਿਤ ਜਿਹੜੀਆਂ 5000 ਹੁਣ ITIs ਆ ਸਾਡੇ, ਜਿਹਦੇ ਵਿੱਚ 700 ਜਿਹੜੇ ਹੈਗੇ ਉਹ ਟ੍ਰੇਡ ਚੱਲ ਰਹੇ ਆ ਤੇ 1.5 ਕਰੋੜ ਦੇ ਕਰੀਬ ਹੁਣ ਤੱਕ ਜਿਹੜੇ ਹੈਗੇ ਆ ਬੱਚੇ ਉੱਥੋਂ ਸਿੱਖ ਕੇ ਜਿਹੜਾ ਵਾ ਉਹਨਾਂ ਨੇ ਆਪਣਾ ਰੋਜ਼ਗਾਰ ਵੀ ਸ਼ੁਰੂ ਕਰ ਦਿੱਤਾ ਹੈਗਾ। ਉਹਦੇ ਤਹਿਤ ਮੈਂ ਅੱਗੇ ਇਸ ਚੀਜ਼ ਨੂੰ ਹੋਰ ਵਧਾ ਕੇ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਸਾਡੀਆਂ ITIs ਨੇ, ਇਹ ਸਿੰਪਲੀ ਆਤਮ ਨਿਰਭਰ ਭਾਰਤ ਵਾਸਤੇ ਇੱਕ ਵਰਕਸ਼ਾਪ ਦੇ ਤੌਰ ਦੇ ਉੱਤੇ ਜਿਹੜੀਆਂ ਹੈਗੀਆਂ ਉਹ ਕੰਮ ਕਰ ਰਹੀਆਂ ਹੈਗੀਆਂ, ਜਿਹਦੇ ਤਹਿਤ ਹੁਣ ਜਿਹੜਾ ਤੁਹਾਡਾ ਪ੍ਰਧਾਨ ਮੰਤਰੀ ਸੇਤੂ ਯੋਜਨਾ ਵਾ, ਉਹਦੇ ਤਹਿਤ ਇਹ ਜਿਹੜੀਆਂ ITI ਆ, ਇਹਨਾਂ ਨੂੰ ਉਹਨਾਂ ਨੇ ਇੰਡਸਟਰੀ ਦੇ ਨਾਲ ਵੀ ਲਿੰਕ ਕਰ ਦਿੱਤਾ ਹੈ ਕਿ ਜਿਹੜੇ ਬੱਚੇ ITI ਦੇ ਵਿੱਚੋਂ ਸਕਿਲਡ ਹੋ ਜਾਣਗੇ, ਉਹ ਸਕਿੱਲ ਹੋ ਕੇ ਬੱਚੇ ਜਿਹੜੇ ਹੈਗੇ ਆ ਉਹ ਅੱਗੇ ਜਿਹੜਾ ਵਾ ਜਾਂ ਤੇ ਉਹ ਇੰਡਸਟਰੀ ਦੇ ਵਿੱਚ ਹੀ ਕੰਮ ਕਰ ਸਕਦੇ ਆ। ਉਹ ਇੰਡਸਟਰੀ ਦੇ ਵਿੱਚ ਜਿਹੜੇ ਸਕਿਲਡ ਪ੍ਰੋਫੈਸ਼ਨਲ ਬੰਦੇ ਹੋਣਗੇ, ਜਿਹੜਾ ਕਿ ਨਵੀਆਂ ਮਸ਼ੀਨਾਂ ਬਾਰੇ ਜਾਣਕਾਰੀ ਉਹ ਬੱਚਿਆਂ ਨੂੰ ਦੇਣਗੇ, ਤਾਂ ਕਿ ਵਰਲਡ ਲੈਵਲ ਦੀ ਜਿਹੜੀ ਆ ਉਹਨਾਂ ਦੇ ਵਿੱਚ ਉਹ ਸਕਿਲਡ ਹੋ ਸਕਣ।
ਤਾਂ ਇਹ ਬਹੁਤ ਵੱਡਾ ਜਿਹੜਾ ਵਾ ਯੋਗਦਾਨ ਪਾ ਰਿਹਾ, ਕਿਉਂਕਿ ਜੇ ਬੱਚਿਆਂ ਨੂੰ ਅਸੀਂ ਸਕਿਲਡ ਕਰ ਦਾਂਗੇ, ਫਿਰ ਉਹ ਜਿਹੜੇ ਹੈਗੇ ਆ ਸਾਰੇ ਬੱਚਿਆਂ ਨੂੰ ਅਸੀਂ ਇੰਪਲਾਇਮੈਂਟ ਦੇ ਸਕਦੇ ਆ। Because ਅਸੀਂ ਜਿਹੜਾ ਜਿਵੇਂ ਪ੍ਰਧਾਨ ਮੰਤਰੀ ਸਾਹਿਬ ਬਾਰ-ਬਾਰ ਕਹਿੰਦੇ ਨੇ ਕਿ ਅਸੀਂ ਜਿਹੜਾ ਹੈਗਾ ਜੌਬ ਸੀਕਰ ਨਾ ਬਣੀਏ, ਅਸੀਂ ਜੌਬ ਪ੍ਰੋਵਾਈਡਰਸ ਬਣੀਏ। ਤਾਂ ਉਸੇ ਚੀਜ਼ ਨੂੰ ਵੇਖਦਿਆਂ ਹੋਇਆਂ ਜਿਹੜਾ ਵਾ ਅੱਜ ਜਿਹੜੀ ਇਹਦਾ ਪਸਾਰ ਹੋ ਰਿਹਾ ਕਿ ਵੱਧ ਤੋਂ ਵੱਧ ITI ਹੀ ਬਣਨ। ਇਹਦੇ ਨਾਲ ਨਾਲ ਜਿੰਨਾ ਤੁਹਾਡੀਆਂ ITIs ਦੇ ਵਿੱਚ ਜਿਹੜੀ ਵੀ ਤੁਹਾਨੂੰ ਸੁਵਿਧਾ ਮਿਲੇਗੀ, ਉਹਦੇ ਤਹਿਤ ਤੁਹਾਨੂੰ ਜਨ ਧਨ ਯੋਜਨਾ ਰਾਹੀਂ ਤੁਸੀਂ ਬੈਂਕਾਂ ਦੇ ਵਿੱਚੋਂ ਈਜ਼ੀਲੀ ਲੋਨ ਲੈ ਕੇ ਜਿਹੜਾ ਹੈਗਾ ਉਹ ਆਪਣਾ ਕੰਮ ਖੋਲ੍ਹ ਸਕਦੇ ਤੇ ਦੂਜਿਆਂ ਨੂੰ ਜਿਹੜਾ ਹੈਗਾ ਵਾ ਉਹ ਵੀ ਜਿਹੜਾ ਵਾ ਜੌਬ ਜਿਹੜੇ ਆ ਉਹ ਮੈਕਸਿਮਮ ਜੌਬ ਜਿਹੜੇ ਪ੍ਰੋਵਾਈਡ ਕਰ ਸਕਦੇ ਆ। ਇਹਦੇ ਨਾਲ ਸਾਡਾ ਅਨਇੰਪਲਾਇਮੈਂਟ ਦਾ ਜਿਹੜਾ ਵਾ ਮੁੱਦਾ ਹੱਲ ਹੋ ਜਾਊਗਾ। ਜੇ ਮੈਂ ਪੰਜਾਬ ਦੀ ਗੱਲ ਕਰਾਂ ਤੇ ਜਿਹੜੀ ਅਨਇੰਪਲਾਇਮੈਂਟ ਆ ਪੰਜਾਬ ਦੇ ਵਿੱਚ, ਉਹ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਸਾਡੀ ਜਿਹੜੇ ਬਾਹਰ ਬੱਚੇ ਜਾ ਰਹੇ ਆ, ਉਹਦੇ ਵਾਸਤੇ ਵੀ ਇੱਕ ਜਿਹੜੀ ਹੈਗੀ ਆ ਇਹ ਵੱਡੀ ਬਿਮਾਰੀ ਹੈਗੀ ਆ, ਕਿਉਂਕਿ ਬੱਚਿਆਂ ਨੂੰ ਜੌਬ ਨਹੀਂ ਇੱਥੇ ਮਿਲਦੀ ਤੇ ਲੋਕੀ ਬਾਹਰ ਤੁਰੇ ਜਾਂਦੇ ਆ। ਜੇ ਆਪਾਂ ਵੱਧ ਤੋਂ ਵੱਧ ITI ਖੋਲ੍ਹਾਂਗੇ, ਸਕਿਲਡ ਕਰਾਂਗੇ ਬੱਚਿਆਂ ਨੂੰ, ਤਾਂ ਕਿਤੇ ਨਾ ਕਿਤੇ ਉਸ ਚੀਜ਼ ਦੇ ਉੱਤੇ ਵੀ ਰੋਕ ਲੱਗੂਗੀ। ਉਹਦੇ ਨਾਲ ਨਾਲ ਜਿਹੜਾ ਅੱਜ ਪੰਜਾਬ ਦੇ ਵਿੱਚ ਨਸ਼ੇ ਦਾ ਜਿਹੜਾ ਹੈਗਾ ਛੇਵਾਂ ਦਰਿਆ ਵਗ ਰਿਹਾ, ਉਹ ਵੀ ਜਿਹੜਾ ਸਰਵੇਖਣ ਕਰਨ ਤੋਂ ਪਤਾ ਲੱਗਾ ਕਿ ਜਿਹੜੇ ਅਨਇੰਪਲਾਈਡ ਯੂਥ ਨੇ, ਉਹ ਮੈਕਸਿਮਮ ਜਿਹੜੇ ਆ ਇਹ ਨਸ਼ੇ ਦੇ ਸੇਵਨ ਦੇ ਵਿੱਚ ਪਏ ਹੈਗੇ। ਤਾਂ ਉਸ ਚੀਜ਼ ਦੇ ਉੱਤੇ ਵੀ ਜੇਕਰ ਸਕਿਲਡ ਕਰ ਦਾਂਗੇ, ਉਹ ਆਪਣੇ ਕੰਮ ਦੇ ਉੱਤੇ ਲੱਗ ਜਾਣਗੇ, ਕਾਰੋਬਾਰ ਖੋਲ੍ਹ ਲੈਣਗੇ, ਨਾਲ ਦੂਜਿਆਂ ਨੂੰ ਵੀ ਦੇਣਗੇ, ਤਾਂ ਉਹਦੇ ਵਿੱਚ ਵੀ ਜਿਹੜਾ ਹੈਗਾ ਵਾ ਕਾਫੀ ਜਿਹੜੀ ਹੈਗੀ ਆ ਰੋਕ ਲੱਗ ਸਕਦੀ ਹੈਗੀ। ਮੈਂ ਆਪਣੇ ਸ਼ਬਦਾਂ ਨੂੰ ਨਿਰੰਤਰ ਰੱਖਦਾ ਹੋਇਆ ਇੰਨਾ ਹੀ ਕਹਿਣਾ ਕਿ ਸਾਰੇ ਜਿਹੜੇ ਵੀ ਆ ਆਪਣੇ ਇੰਸਟੀਟਿਊਸ਼ਨ ਆ, ਉਹ ਇਹ ਗੱਲ ਤੇ ਵੱਧ ਤੋਂ ਵੱਧ ਸੈਮੀਨਾਰ ਕਰਾਉਣ ਕਿ ਸਕਿਲਡ ਐਜੂਕੇਸ਼ਨ ਦਾ ਜਿਹੜਾ ਵਾ ਸਾਡੀ ਸੂਬੇ ਦੇ ਵਿੱਚ ਵੱਧ ਤੋਂ ਵੱਧ ਪਸਾਰ ਹੋਵੇ। Thank you so much.